ਹਾਂ, ਨਮਸਕਾਰ ਦੋਸਤੋ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। R K G T V live ਚੌਵੀ ਤੇ ਤੁਹਾਡਾ ਸਵਾਗਤ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਫਾਜ਼ਿਲਕਾ ਦੇ ਪਿੰਡ ਘੁਰਕਾ ਭੈਣੀ ਤੋਂ, ਜਿੱਥੇ ਕਿ ਇੱਕ ਮਾਸੂਮੀਅਤ ਦੇ ਨਾਲ ਇਹ ਲੋਕ ਪਹੁੰਚੇ ਤਾਂ ਗੱਲਬਾਤ ਅਸੀਂ ਕਰਦੇ ਹਾਂ ਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਇੱਕ ਤਰ੍ਹਾਂ ਦੀ ਬਹੁਤ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ। ਪ੍ਰਸ਼ਾਸਨ ਤੇ ਸਰਕਾਰ ਕੋਲੋਂ ਉਹਨਾਂ ਨੇ ਇੱਕ ਬੇੜੇ ਦੀ ਮੰਗ ਕੀਤੀ ਹੈ। ਨਾਲ ਦੀ ਨਾਲ ਉਹਨਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਉਹਨਾਂ ਨੇ ਕਿ ਇਹ ਕੀ ਗੱਲ ਕਹੀ ਹੈ ਕਿ ਸਾਨੂੰ ਇੱਕ ਚੋਰਾਂ ਤੋਂ ਬਹੁਤ ਹੀ ਡਰ ਲੱਗਦਾ ਹੈ ਕਿ ਜਦੋਂ ਅਸੀਂ ਘਰ-ਬਾਰ ਛੱਡ ਕੇ ਅ, ਘਰ ਤੋਂ ਬਾਹਰ ਜਾਂਦੇ ਹਾਂ ਤਾਂ ਮਗਰੋਂ ਚੋਰਾਂ ਦੇ ਵੀ ਹੌਸਲੇ ਬੁਲੰਦ ਹੋ ਜਾਂਦੇ ਨੇ। ਉਹਨਾਂ ਨੇ ਦੱਸਿਆ ਪਹਿਲਾਂ ਜਿਹੜੀ ਚੋਰੀਆਂ ਹੋਈਆਂ ਉਹ ਤੋਂ ਅਲੱਗ ਗੱਲ ਸੀ, ਜਦੋਂ ਸੁੱਤਿਆ ਸੁੱਤਿਆ ਹੋ ਗਈਆਂ, ਪਰ ਉਸ ਤੋਂ ਬਾਅਦ ਹੜ੍ਹ ਆਉਣ ਕਾਰਨ ਅਸੀਂ ਘਰ-ਬਾਰ ਛੱਡ ਚੁੱਕੇ ਹਾਂ, ਪਰ ਸਾਨੂੰ ਮਜਬੂਰਨ ਕਰ ਇੱਕ ਨਾ ਇੱਕ ਜੀਅ ਨੂੰ ਰਹਿਣਾ ਪੈਂਦਾ ਹੈ। ਮੋਢੇ ਤੇ ਚੱਕਿਆ ਇਹ ਗੱਟਾ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਜਿਸ ਕਾਰਨ ਉਹਨਾਂ ਨੇ ਦੱਸਿਆ ਕਿ ਆਪਣੀ ਬਹੁਤ ਹੀ ਮੁਸ਼ਕਲਾਂ ਦੇ ਨਾਲ ਅਸੀਂ ਬੜੀ ਮੁਸ਼ੱਕਤ ਦੇ ਨਾਲ ਇਸ ਜਗ੍ਹਾ ਤੇ ਕੰਪਾਂ ਦੇ ਵਿੱਚ ਪਹੁੰਚਦੇ ਹਾਂ। ਸਾਨੂੰ ਜਿਹੜਾ ਕੰਪਾਂ ਦੇ ਰਾਹੀਂ ਹੀ ਰਾਸ਼ਨ ਮਿਲਦਾ ਹੈ, ਸਾਡੇ ਤੱਕ ਕਿਸੇ ਤਰ੍ਹਾਂ ਦੀ ਪਹੁੰਚ ਨਹੀਂ ਹੁੰਦੀ। ਆਓ ਦੇਖੋ ਤੁਸੀਂ ਵੀ ਇਹ ਤਸਵੀਰਾਂ। ਅਗਰ ਸਾਡੇ YouTube page ਤੇ ਹੋ ਜਾਂ Facebook page ਤੇ ਹੋ, Facebook page ਨੂੰ ਹੁਣੇ ਫੋਲੋ ਕਰ ਲਓ, ਹਰ ਤਰ੍ਹਾਂ ਦੀ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਨਾਮ ਤੁਹਾਡਾ?
ਪਰਮਜੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਘੁਰਕੇ ਦੇ।
ਇਹ ਜਿਹੜਾ ਸਮਾਨ ਚੱਕ ਕੇ ਤੁਸੀਂ ਇੰਨੇ ਪਾਣੀ ਦੇ ਵਿੱਚ ਦੀ ਆ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਢਾਣੀ ਤੋਂ ਆ ਰਹੇ ਹਾਂ, ਕਿਨਨ ਦਾ ਖਾਜੇ ਪੀਰ ਦੇ ਲਾਗੂ।
ਹਾਂ।
ਉਹ ਤੋਂ ਪਾਣੀ ਤੱਕ ਕਿਨਨ ਦਾ ਹੈਗਾ ਨੌ ਨੌ ਫੁੱਟ, ਦਸ ਦਸ ਫੁੱਟ ਹੈਗਾ ਪਾਣੀ, ਕਿੱਥੋਂ ਆ ਰਿਹਾ।
ਅੱਛਾ।
ਤੇ ਉੱਥੇ ਕਿਨਨ ਦਾ ਸਮਾਨ ਆ, ਕਿਨਨ ਦਾ ਕਿਹੜੇ ਮੱਝਾਂ ਬੰਨੇ ਬੈਠੇ ਆ।
ਹਾਂ।
ਉੱਥੇ ਸਕੂਲ ਵਿੱਚ ਨੂਰ ਸਮਾਨ ਵਿੱਚ।
ਅੱਛਾ।
ਉੱਥੇ ਕਿਨਨ ਦਾ ਸਮਾਨ ਪਹੁੰਚਾਉਣ ਚੱਲੇ ਆ।
ਹਾਂ।
ਤੇ ਫਿਰ ਕਿਨਨ ਦਾ ਇੱਕ ਅੱਧਾ ਅਸੀਂ ਉੱਥੇ ਆਦੇ ਸਮਾਨ ਤੇ ਰਹੀਦਾ।
ਹਾਂ।
ਤੇ ਮਗਰੋਂ ਚੋਰੀਆਂ ਬਹੁਤ ਆਉਂਦੀਆਂ ਨੇ।
ਬੇੜੀ ਦੀ ਮੰਗ ਕਰਨਾ।
ਬੇੜੀ ਦੀ ਮੰਗ ਕਰਨਾ ਚਾਹੁੰਦੇ ਵੀ ਤੂੰ ਸਾਨੂੰ ਦੋ।
ਜਿਸ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਵੀ ਚੋਰੀਆਂ ਬਹੁਤ ਹੁੰਦੀਆਂ, ਪ੍ਰਸ਼ਾਸਨ ਦਾ ਕੋਈ ਸਾਥ ਨਹੀਂ ਹੈਗਾ?
ਨਹੀਂ ਹੈ ਜੀ।
ਚੋਰੀਆਂ ਅ- ਇਸ ਤੋਂ ਪਹਿਲਾਂ ਕੋਈ ਹੋਈ ਹੈ?
ਬਹੁਤ ਹੋਈਆਂ ਨੇ।
ਜੀ।
ਕਿਸੇ ਦੇ ਏਸੀ ਲੈ ਗਏ ਤੇ ਕਿਸੇ ਦੇ ਕੋਈ ਦਾਣੇ ਚੋ ਗਏ।
ਹਾਂ। ਹੈ, ਪਾਣੀ ਆਉਣ ਤੋਂ ਪਹਿਲਾਂ ਚੋਰੀ ਹੋਈ ਜਾਂ ਬਾਅਦ ਚ ਹੋਈ?
ਬਾਅਦ ਵਿੱਚ।
ਪਾਣੀ ਤੋਂ ਬਾਅਦ। ਪਾਣੀ ਵਿੱਚ ਬਹੁਤ ਚੋਰੀਆਂ ਹੁੰਦੀਆਂ ਨੇ।
ਹਾਂ।
ਇਸ ਕਾਰਨ ਸਾਨੂੰ ਇੱਕ ਜਣੇ ਨੂੰ ਘਰੇ ਰਹਿਣਾ ਪੈਂਦਾ ਹੈ।
ਹਾਂ।
ਤੇ ਸਾਨੂੰ ਦਿੱਕਤ ਬਹੁਤ ਹੁੰਦੀ ਹੈ ਰਸਤੇ ਵਿੱਚ ਆਉਣ ਵਾਸਤੇ। ਸਾਨੂੰ ਬੇੜੀ ਚਾਹੀਦੀ ਹੈ ਇੱਕ।
ਬੇੜੀ ਇੱਕ ਹੈਗੀ ਹੈ, ਉਹ ਬੇੜੀ ਕਿਨਨ ਦਾ ਬੁਰਾ ਆ ਜਾਂਦੀ ਤੇ ਦੋ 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 ਘੰਟੇ, ਤਿੰਨ ਤਿੰਨ ਘੰਟੇ ਸਾਨੂੰ ਉਡੀਕਣਾ ਪੈਂਦਾ।
ਬੇੜੀ- ਹਾਂ।
ਤੇ ਕਿਨਨ ਦਾ ਬੇੜੀ ਉਹ ਫਿਰ ਕਿਨਨ ਦਾ ਕੋਈ ਰਾਸ਼ਨ ਵੰਡਣ ਆਉਂਦਾ, ਕੋਈ ਲੰਗਰ ਪਾਣੀ, ਉਹ ਕਿਨਨ ਦਾ ਲੈ ਕੇ ਚਲੇ ਜਾਂਦੇ ਤੇ ਬੇ- ਬੇੜੀ ਤੇ ਅਸੀਂ ਉਡੀਕਦੇ ਰਹਿ ਜਾਂਦੇ, ਕੋਈ ਸਮਾਨ ਪਹੁੰਚਾਉਣਾ ਹੋਵੇ ਤਾਂ।
ਹੂੰ। ਹੁਣ ਮੰਗ ਕੀ ਹੈ ਜਿਹੜਾ, ਕਿਉਂਕਿ ਸਥਿਤੀ ਇੱਕ ਉਹੋ ਜਿਹੀ ਹੈ, ਹੜ੍ਹਾਂ ਦੀ ਮਾਰ ਹੈ?
ਤੇ ਸਾਨੂੰ ਇੱਕ ਮੰਗ ਇਹ ਹੈ ਕਿ ਇਹਨਾਂ ਦਾ ਸਰਕਾਰ ਨੂੰ ਕਿਨਾਂ ਦਾ ਬੰਨ ਕਿਨਾਂ ਦਾ ਉੱਤੇ ਦਰਿਆ ਦੇ ਪਾਇਆ ਜਾਏ ਤੇ ਕਿਨਾਂ ਦਾ ਉਹ ਦਰਿਆ ਡੂੰਘਾ ਕੀਤਾ ਜਾਏ ਤੇ ਉਹਦਾ ਕਾਸ ਕੀਤਾ ਜਾਏ।
ਹਾਂ। ਆ ਗੱਲ ਚੋਰੀਆਂ ਤੇ ਕੀਤੀ ਹੈ, ਪ੍ਰਸ਼ਾਸਨ ਕੋਲੋਂ ਕੀ ਉਮੀਦ ਕਰਦੇ ਹੋ?
ਵੀ ਪ੍ਰਸ਼ਾਸਨ ਕੋਲੋਂ ਕਿਨਾਂ ਦਾ ਡਿਊਟੀਆਂ ਲਾਈਆਂ ਜਾਣ ਫਿਰ ਪਿੰਡਾਂ 'ਚ, ਕਿਨਾਂ ਦਾ ਕਿਹੜੇ ਇਸ ਤਰ੍ਹਾਂ ਕਿਹੜੇ ਜਾਂਦੇ ਆ ਚੋਰ, ਉਹਨਾਂ ਨੂੰ ਵੀ ਮਾੜਾ ਜਿਹਾ ਰਹਿਤ ਹੋ ਜਾਏਦਾ।
ਠੀਕ।